ਕੀ ਕਰੀਏ ਰੋਲਰ ਸਤੀ ਮੋੜੀ ਮੇਰੀ ਟੈਸਟ ਕਨਫਰਮ ਹੈ ਥਾਣਾ ਦੁਰਾਹਾ ਦੇ ਅਸਜੋ ਆਕਾਸ਼ ਮੇਰੇ ਸਾਰੇ ਇੱਥੇ ਆਤ ਨੇ ਸਪੈਸ਼ਲ ਇਹਨਾਂ ਦੀ ਗੱਲ ਸਮੇਤ ਦਿਨੋਂ ਦੇ ਥਾਣੇਦਾਰ ਅੰਦਰ ਦਾ ਸੁਪਰਵਾਈਜ਼ਨ ਆਫ ਡੀਐਸਪੀ ਪਾਇਲ ਹਰਮਨਤ ਕੁਮਾਰ ਜੀ कल ਜਿਹੜਾ ਸਾਡਾ ਬਿਆਨ ਸਿੰਘ ਚੌਕ ਹੈ ਉੱਥੇ ਇਹਨਾਂ ਨੇ ਇੱਕ ਵਾਰਨਾ ਕਾਰ ਹੈ ਜੀ ਉਹਨੂੰ ਸ਼ੱਕ ਦੇ ਬਨਾ ਤੇ ਰੋਕੇ ਜਦੋਂ ਚੈੱਕ ਕੀਤਾ ਉਹਦੇ ਵਿੱਚ ਇੱਕ ਮੁੱਜਮ ਜਿਹੜਾ ਮੁਕੰਮਲ ਨੰਬਰ 47 ਜਿਹੜਾ ਅਸੀਂ ਦੱਦ ਕੀਤਾ ਇਸ ਵਕਤਵਾਰ ਨੰਬਰ 47 ਦੇ ਵਿੱਚ ਇੱਕ ਫੈਂਟਰੀ ਮੇਡ ਪਿਸਟਲ ਦੈਂਦਿੰਦਾ ਕਾਰਪਸ ਉਹਦੇ ਡੈਸ਼ਬੋਰਡ ਤੇ ਸੀਗੇ ਉਹਦੀ ਤਲਾਸ਼ੀ ਲਈ ਦਾ ਉਹਦੇ ਕੋਲੋਂ ਕਰੀਬ 50 ਗ੍ਰਾਮ ਐਰੋਇਨ ਇਹਨੂੰ ਚਿੱਟਾ ਕੰਨੇ ਆ ਉਹ ਬਰਾਮਦ ਬੜੀ ਗਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ ਮਾਨਯੋਗ ਐਸਐਸਪੀ ਡਾਕਟਰ ਜੋਤੀ ਜਾਦਵ ਮੈਂਸ ਆਈਪੀਐਸ ਐਸਐਸਪੀ ਖਰਨਾ ਦਾ ਜੋ ਪ੍ਰਾਣ ਹੈ ਔਨ ਦਾ ਡਾਇਰੈਕਸ਼ਨ ਆਫ ਸਾਡੇ ਡੀਆਈਜੀ ਮੈਡਮ ਜੇਕਰ ਤੁਹਾਨੂੰ ਲਈ ਨਲੰਬਰੀ ਜੀ ਆਈਪੀਐਸ ਜੀ ਆ ਨੀਲੂ ਨਿਆਣਾ ਰਹੇ ਜੀ ਖਾਸ ਤੌਰ ਤੇ ਜਿਹੜੀ ਭੈੜੇ ਅਸਰਾਂ ਦੇ ਖਿਲਾਫ ਮਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਜაძਵ ਜਿੰਦੀ ਹਦਾਇਤ ਤੇ ਚੱਲ ਰਹੀ ਹੈ ਜੁਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮਹਿੰਮ ਹੈ ਉਹਦੇ ਦੌਰਾਨੇ ਇੱਕ ਬੁੜੀ ਮੱਡੀ ਕਾਮਯਾਬੀ ਹੈ ਇਹਦੇ ਵਿੱਚ ਮੇਨ ਦਰਸ਼ਨਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇਹ ਸਨਾਈਕ ਲਿਸਟਡ ਤੋਸ਼ੀ ਹੈ ਇਹਦਾ ਸੀ ਦਸ਼ ਦੀਪ ਸਿੰਘ ਔਰ ਫਿਜ਼ਾਸ਼ੇ ਦਾ ਨਾਮ ਹੈ ਮੁਹੱਲਾ ਗੋਵਿੰਦਪੁਰਾ ਹੈ ਦੁਰਾਹਾ ਦੇ ਵਿੱਚ ਕਲਕੱਤਾ ਮਾਰਕੀਟ ਇਹਦਾ ਹਾਊਸ ਨੰਬਰ ਹੈ 307 ਜਿਹਦੇ ਖਿਲਾਫ ਪਹਿਲਾਂ ਵੀ ਐਮਬੀਪੀਐਸ ਦਾ ਇੱਕ ਮਕਦਮਾ ਦਰਜ ਹੈ ਇਸ ਤੋਂ ਲਾ ਬਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ ਮਾੜੇ ਕਰਦਾ ਦਾ ਇਨਸਾਨ ਹੈ ਇਹਦੇ ਖਿਲਾਫ ਇੱਕ ਸਾਡੇ ਐਸ ਲਈ ਆਣਾ ਦਰਹਾ ਦੇ ਵਿੱਚ ਮੁਕੱਦਮਾ ਹੈ 307 ਆਈਪੀਸੀ ਦਾ 109 ਮੁਕੰਤਮਾ 162/24 162/24 ਹੈ ਇਹਦੇ ਵਿੱਚ ਵੀ ਇਹ ਪਗੋੜਾ ਸੀ ਇਹਨੂੰ ਗ੍ਰਿਫਤਾਰ ਇਹਦੇ ਵਿੱਚ ਵੀ ਕੀਤਾ ਹੈ ਇਹ ਜਿਹੜੀ ਸਪੈਸ਼ਲੀ ਜਿਹੜੀ ਦੱਸਣ ਜੋ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਜੋ ਜਦੋਂ ਖੰਗਾਲ ਦੇ ਆ ਜਾ ਰਿਹਾ ਹੈ ਉਹਦੇ ਚ ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ ਜੋਤ ਨਸ਼ਿਆਂ ਵਿਰੋਧੀ ਜਿਹੜਾ ਹੈ ਜੋ ਸਾਡੇ ਮਾਨਯੋਗ ਜਿਵੇਂ ਦੱਸਿਆ ਕਿ ਸੀਨੀਅਰ ਬਾਲਾ ਤਰਫੋਂsrandਾ ਜੋ ਪਲਣਾ ਹੈ ਨਸ਼ੇ ਨੂੰ ਦਾ ਖਾਤਮਾ ਕਰਨ ਲਈ ਇਸ అలਮਤ ਨੂੰ ਖਤਮ ਕਰ ਲਈ ਜੜੋਂ ਕੁੱਟਣ ਲਈ ਲਿਸਟਡ ਆਨ ਲਿਸਟਡ ਸੋਰਸੇਸ ਦੇ ਰਾਹੀਂ ਅੱਛੇ ਲੋਕਾਂ ਦੇ ਰਾਹੀਂ ਪਬਲਿਕ ਦੇ ਸਹਿਯੋਗ ਦੇ ਨਾਲ ਪੁਲਿਸ ਜ਼ਿਲ੍ਹਾ ਖੰਡਾ ਦੇ ਵਿੱਚ ਇਸ ਮੁਹਿੰਮ ਦਾ ਨੁਸਰੇ ਤੱਕ ਲਿਜਾਇਆ ਜਾਵੇਗਾ ਔਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਬੰਦੇ ਨੂੰ 50 ਗ੍ਰਾਮ ਹੈਰੋਇਨ ਦੇ ਨਾਲ ਮੌਜੂਦਾ ਐਟ ਅ ਟਾਈਮ ਪਕੜਿਆ ਔਰ ਜਿਹਦੇ ਕਲ ਕੰਟਰੀ ਮੇਡ ਇੱਕ ਹਥਿਆਰ ਪਲਸ 10 ਜਿੰਦਾ ਕਾਪੂਸ ਮਿਲੇ ਤੇ ਇਹਦੇ ਅੱਗੇ ਬੈਕਵਰਡ ਐਂਡ ਫਾਰਵਰਡ ਲਿਖੇ ਤੇ ਬੜੀ ਤਰੀਕੇ ਦੇ ਨਾਲ ਅਸੀਂ ਅੱਗੇ ਤਰਤੀਸ਼ ਡੁੰਗਾਈ ਦੇ ਵਿੱਚ ਕਰ ਰਹੇ ਹਾਂ ਔਰ ਜਿਹਦੇ ਸਾਨੂੰ ਚੰਗੇ ਕਾਮ ਵਧੀਆ ਸਿੱਟੇ ਮਿਲਣਗੇ ਸੱਜੇ ਦਾ ਅਸਲਾ ਫੜਿਆ ਕਿੱਥੇ ਦਾ ਅਸਲਾ ਕੋਈ ਦੇਸੀ ਅਸਲਾ ਜਾਂ ਤੁਹਾਨੂੰ ਦੱਸਿਆ ਕੰਟਰੀ ਮੇਡ ਉਹਨੂੰ ਪੰਜਾਬੀ 'ਚ ਇਹੀ ਕਹਿੰਦੇ ਆ ਬਈ ਦੇਸੀ ਦੇਸੀ ਹਾਂ ਪੰਜਾਬੀ 'ਚ ਦੇਸੀ ਕਿਥੋਂ ਲੈ ਕੇ ਆਸੀ ਬੈਕਪਨ ਕਿਥੋਂ ਲੈ ਕੇ ਆਸੀ ਪਤਾ ਕੁਛ ਮੈਂ ਤੁਹਾਨੂੰ ਹੁਣ ਕੋਈ ਦੱਸ ਰਿਹਾ ਬਈ ਫਾਰਵਰਡ ਐਂਡ ਬੈਕਵਰਡ ਲਿੰਕੇਜ ਬੈਕਵਰਡ ਇਹ ਕਿਥੋਂ ਲੈ ਕੇ ਆਇਆ ਕੀ ਇਹਦਾ ਸੋਰਸ ਹੈ ਅਸਲੀ ਦਾ ਸੋਰਸ ਕੀ ਹੈ ਪਲੱਸ ਇਹਦਾ ਟਿੱਟੇ ਲਈਆਂ ਦਾ ਸੋਰਸ ਕੀ ਹੈ ਕਿੱਥੋਂ ਲੈ ਗਿਆ ਤੇ ਅੱਗੇ ਫਾਰਵਰਡ ਕਿੱਥੇ ਕਿੱਥੇ ਨੇ ਕੀ ਕਰਨਾ ਇਹ ਨਸ਼ਾ ਕਰਨ ਦਾ ਆਦੀ ਵੀ ਹੈਗਾ ਜੀ ਇਹ ਨਸ਼ਾ ਕਰਨ ਦਾ ਆਦੀ ਆ ਇਹ ਅਜੇ ਇਹਦਾ ਜਿਹੜਾ ਹੈਗਾ ਇਹਦੋਂ ਅਸੀਂ ਤੁਹਾਨੂੰ ਪਤਾ ਹੀ ਜਾਵੇ ਨਸ਼ੇ ਦਾ ਉਹ ਮੰਨ ਨਹੀਂ ਰਿਹਾ ਬਟ ਅਸੀਂ ਇਹਦਾ ਜੋ ਵੇਸੀ ਦਾ ਮਾਰ ਲੈਣਾ ਹੈ ਜੇ ਸਾਡੇ ਕੋਲ ਹੈ ਦੇਖੋ ਨਾ ਜੀ ਨਸ਼ਾ ਕਰਨ ਵਾਲਾ ਜਿੰਨਾ ਮਰਜ਼ੀ ਮਨਾ ਕਰੀ ਜਾਵੇ ਉਹ ਜਦੋਂ ਉਹਨੂੰ ਤੋੜ ਲੱਗੂਗੀ ਆਪਣੇ ਆਪ ਸਾਹਮਣੇ ਆ ਜਾਣਾ ਬਟ ਅਸੀਂ ਇਹਦਾ ਪ੍ਰੋਪਰ ਜੋ ਕਾਇਦੇ ਕਾਨੂੰਨ ਦੇ ਮੁਤਾਬਕ ਇੱਕ ਮੋਰਜਮ ਦੇ ਨਾਲ ਕੀਤਾ ਜਾਂਦਾ ਅਸੀਂ ਵਕਾਇਦਾ ਜੋ ਡਰੱਗ ਦੇ ਅਗੇਂਸਟ ਕਾਰਵਾਈ ਕੀਤੀ ਜਾਂਦੀ ਉਹ ਸਾਰੇ ਹੀ ਐਕਸ ਦੇ ਤਹਿਰ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ ਸਰ ਪ੍ਰਣਾ ਕੋਈ ਕ੍ਰੀਮ ਨਹੀਂ